ਤਾਰੇ ਇਹ ਹੀ ਅਸਲੀ ਇੱਕ ਮਿੰਟ ਭਾਈ ਇੱਕ ਮਿੰਟ ਗੱਲ ਸੁਣੋ ਪਹਿਲਾਂ ਧਾਰ ਇਹ ਹੀ ਅਸਲੀ ਇੱਥੇ ਜਾਣਾ ਹਰੇਕ ਨੇ ਕਿਸੇ ਨੇ ਇੱਕ ਤੋਂ ਇਲਾਵਾ ਕਿਸੇ ਕੋਠੀ 'ਚ ਨਹੀਂ ਰਹਿ ਜਾਣਾ ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲਿਓ ਮੀਡੀਆ ਵਾਲਿਓ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਇੱਕ ਜਣ ਚੱਲਦੇ ਇੱਕ ਲੈ ਜਾਓ ਕੈਮਰਾ ਅਸੀਂ ਆਪਣੀ ਮਾਰ ਇਹ ਵੀ ਇੱਥੇ ਭੇਜਣ ਲੱਗੇ ਆ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰਿਆਂ ਨੇ ਇੱਥੇ ਜਾਣਾ ਸੋ ਇਹ ਕਰਕੇ ਉਧਰ ਦੀ ਅਜੋਕੀ ਸੋ ਇਹ ਕਰਕੇ ਕਬਰਿਆ ਅੱਛਾ ਪਿੱਛੇ ਕਰ ਰਿਹਾ ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਪਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਇਕੱਠੇ ਹੋਣ ਜਾ ਰਹੇ ਅੱਜ ਅੱਲਾਹ ਨੇ ਉਹਨਾਂ ਨੂੰ ਕੱਤਿਆ ਕਰ ਦਿੱਤਾ ਅੱਜ ਕੱਲੇ-ਕੱਲੇ ਨਹੀਂ ਰਹਿ ਨਹੀਂ ਸਕੇ ਕੱਲੇ-ਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਹੀਰ ਰਾਂਝਾ ਲੱਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾਪੇ ਮਾਪੇ ਜਿਹਨਾਂ ਨੇ ਇਸ਼ਕ ਇਹ ਹੁੰਦਾ ਇਸ਼ਕ 15 ਦਿਨ ਵੀ ਨਹੀਂ ਗੱਡੇ 15 ਦਿਨ ਵੀ ਗੱਡੇ ਮੇਰੀ ਮੇਰੇ ਬਾਪ ਨੇ ਮੇਰੀ ਬਾਹੋਂ ਬਿਨਾ ਬਾਗੀ ਮੈਨੂੰ ਮਾਫੀ ਦਿਓ ਮਰਮ ਅੱਜ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਇਹ ਨਿਣਾਉਂਦਾ ਸੀ ਏਦਾਂ ਏਦਾਂ ਕਰਕੇ ਸਿਰ ਪਾ ਕੇ ਨਿਣਾਇਆ ਅੱਜ ਅਸੀਂ ਆਪਣੇ ਬਾਪ ਨੂੰ ਏਦਾਂ ਏਦਾਂ ਸਿਰ ਮਾਰ ਕੇ ਨਿਣਾਇਆ ਇਹ 40 ਫੀਲਿੰਗ ਦਿੰਦਾ ਦਿੰਦਾ ਇਹ ਤਾਂ ਹੈ ਕਿ ਬੱਚੇ ਨੂੰ ਲੜਾਈ ਦਾ ਉਹ ਦੰੜਾ ਆਪਣੇ ਬਾਪ ਨੂੰ ਅਸੀਂ ਮੇਰੀ ਮੈਂ ਤੇ ਸਾਰਿਆਂ ਨੂੰ ਤੁਸੀਂ ਆਪਣੇ ਬਾਵਾ ਬਾਬ ਰੱਖ ਉਹਨਾਂ ਦਾ ਖਿਆਲ ਰੱਖੋ ਆਪਣੇ ਬਾਵਾ ਦਾ ਖਿਆਲ ਰੱਖੋ ਇੰਦਵਾਰਾ ਨਹੀਂ ਮਰਦੇ ਇਹ ਕਦੀ ਨਹੀਂ ਆਉਣੇ ਦਵਾਰਾ ਪੁਨੀਤ ਆਪਣੇ ਬਾਪੂਆਂ ਦਾ ਖਿਆਲ ਰੱਖੋ ਤੁਸੀਂ ਇਹ ਕਦੀ ਉਹਨਾਂ ਨੂੰ ਕਦੀ ਵਿਚਾਰੀ ਵਾਲਾ ਬੋਲੋ ਉਹਨਾਂ ਨੂੰ ਚਾਲੀ ਵਾਲਾ ਬੋਲੋ ਸੰਸਮਨ ਦੀ ਗੱਲ ਬੋਲਣਾ ਪਰ ਅੱਲਾ ਵੀ ਇਸ ਚੀਜ਼ ਦੀ ਇਜ਼ਾਤ ਕਰਦਾ ਪਰ ਮੈਂ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਬਾਪੂਆਂ ਨੇ ਹਕੂਕ ਬਿਆਨ ਕਰਿਆ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੋੜੂਗਾ ਉਹ ਰੋੜੂਗਾ ਉਹ ਦਿੱਤ ਕਿ ਨਹੀਂ ਹੋ ਸਕਦੀ ਕਦੀ ਜੇ ਨਹੀਂ ਆਪਣੇ ਮਾਵਾਬ ਨੂੰ ਜੇ ਆਪਣੇ ਮਾਵਾਬ ਦਾ ਦਰਸ਼ਨ ਨਾ ਨਹੀਂ ਲ ਕੀਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਐ ਇੰਨਾ মিডিਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਬਣੇ ਆ ਉਹਨਾਂ ਨੇ ਆਪੋ ਆਪਣੇ ਮਾਵਾਬ ਦੀ ਹੰਦੀ ਹਵਾ ਲਈ ਆ ਉਹਨਾਂ ਦੀਆਂ ਅਸੀਸਾਂ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਐ ਤਾਂ ਕਰਕੇ ਮਨਿਸਟਰ ਐ ਤਾਂ ਕਰਕੇ ਮੰਤਰੀ ਐ ਆ ਸਾਡਾ ਬਾਬੂ ਸ਼ਹਾਦਾ ਆ ਸਹਜਾ ਲੋਕ ਪਿਆ ਸਾਡਾ ਜਿੱਲੇ ਜਲੀ ਜਮੈਂ ਤੁਸੀਂ ਨਹੀਂ ਇੱਜ਼ਤ ਕਰਦੇ ਹੋ ਪੋਡਕਾਸਟਾਂ ਦੇ ਇਹਨਾਂ ਕੋਲ ਸੇ ਦੇਖਦੇ ਆ ਵੀ ਖਾਨ ਸਾਹਿਬ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਠ ਕੀਤਾ ਉਹ ਕੀਤਾ ਹੈ ਉਹ ਕੀ ਇਹਨਾਂ ਦਾ ਬੈਕ ਉਹ ਬਈਆ ਮਾਮਰੀਆ ਇਹਨਾਂ ਨਾਲ ਗੱਲਾਂ ਕਰਕੇ ਦਿਲ ਜਾਨੇ ਮਿੱਟੀ ਦੇਣਾ ਆਪਣੇ ਮਾਂ ਨੂੰ ਟਾਈਮ ਦੇ ਦਿਓ ਆਪਣੇ ਬਾਪੂ ਨੂੰ ਟਾਈਮ ਦੇ ਦਿਓ ਦੁਬਾਰਾ ਨਹੀਂ ਮਿਲਦੀ ਕਦੀ ਜ਼ਿੰਦਗੀ ਤੁਹਾਨੂੰ ਪਤਾ ਸੀ ਆਪਣੇ ਬਾਪੂ ਨੂੰ ਕਿੰਨਾ ਦਸਣਾਣਾ ਦੋਰਾ ਨਹੀਂ ਮਰਦੇ ਜ਼ਿੰਦਗੀ ਚ ਕਦੀ ਕਦੀ ਵੀ ਅਣਗਹਿਲੀ ਨਾ ਕਰੋ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਦੀ ਕਦਰ ਕਰਿਆ ਕਰੋ ਭਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਥੱਲੇ ਹੋ ਕੇ ਬਹਿ ਗਏ ਅਰੇ ਬਾਪ ਕਰਦੇ ਹੋ ਜੀ ਤੇ ਦੁਆ ਕਰੋ ਜਿੰਨੇ ਵੀ ਜਾਨੇ ਦੇਖ ਰਹੇ ਆ ਲਾਈਵ ਸਾਰੇ ਜਾਨੇ ਸਾਡੇ ਮਾਪੇ ਵਾਸਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਂ ਵਾਸਤੇ ਦੁਆ ਕਰੋ ਮਾਂ ਬਾਪ ਵਾਸਤੇ ਦੁਆ ਕਰੋ ਕਦੀ ਵੀ ਮਾਂ ਬਾਪ ਨੂੰ ਸ਼ਮਚਾਰ ਕਰਨ ਕਦੀ ਵੀ ਮਾਪਾਬੋ ਗੁਰਦ ਆਸ਼ਰਮ ਚ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਕਦੇ ਵੀ ਬਾਕੀ ਹੋਰ ਸਾਡੇ ਅਸੀਂ ਆਪਣੇ ਨੂੰ ਦੱਸਣਾ ਲੱਗੇ ਆ ਜੀ ਆਖਰੀ ਆ ਬਸ ਮਾਫ ਕਰਿਓ ਬੋਲਿਆ ਚੱਲਿਆ ਪਰ ਆਪਣੇ ਮਾਪਾਬੋ ਦੀ ਕਦਰ ਕਰੋ ਪਲੀਜ਼ ਇਹ ਮੇਰੀ ਇੱਕ ਗੱਲ ਹੋਰ ਮੇਰਾ ਭਾਈ ਪਲੀਜ਼ ਮੇਰਾ ਭਾਈ ਇੱਕ ਮਿੰਟ ਭਾਈ ਗੱਲ ਸੁਣ ਲਈ ਇੱਕ ਮਿੰਟ ਭਾਈ ਇੱਕ ਮਿੰਟ